ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਜੈਕਸਨ ਜੈਬਾ। ਹੁਣ ਤੁਸੀਂ 2:30 ਵਾਲੀਆਂ ਲੰਡਰ ਖਬਰਾਂ ਸੁਣੋਗੇ, ਕਿਉਂਕਿ 2:30 ਵਜੇ ਹੀ ਲੰਡਰ ਖਬਰਾਂ ਅਸੀਂ ਤਾਂ ਲੈ ਕੇ ਆਉਂਦੇ ਹਾਂ, ਕਿਉਂਕਿ ਸਵੇਰੇ ਨਾ ਤਾਂ ਸਾਥੋਂ ਉੱਠਿਆ ਜਾਂਦਾ ਹੈ ਤੇ ਨਾ ਹੀ ਸਾਡਾ ਸਰੀਰ ਬੰਨ੍ਹਿਆ ਜਾਂਦਾ ਹੈ। ਸਾਨੂੰ ਬਾਪੂ ਲੱਤ ਮਾਰ ਕੇ ਠਾਲਦਾ ਹੈ, ਕਹਿੰਦਾ, "ਉੱਠ ਲੰਡਰਾ।" ਅਸੀਂ ਫੇਰ ਹੀ ਲੰਡਰ ਖਬਰਾਂ ਤੁਹਾਡੇ ਸਾਹਮਣੇ, ਤੁਹਾਡੇ ਸਨਮੁਖ ਪੇਸ਼ ਕਰਦੇ ਹਾਂ। ਅਸੀਂ ਇਹ ਖਬਰਾਂ ਦੇ ਵਿੱਚ ਉਹ ਗੱਲਾਂ ਨਹੀਂ ਕਰਾਂਗੇ ਜਿਹੜੀਆਂ ਸਾਡੇ ਉੱਤੋਂ ਦੀ ਹਵਾਈ ਜਹਾਜ਼ਾਂ ਵਾਂਗੂ ਲੰਘਦੀਆਂ ਨੇ। ਨਾ ਅਸੀਂ ਪੁਤਿਨ ਦੀ ਗੱਲ ਕਰਨੀ ਹੈ, ਨਾ ਟਰੂਡੋ ਦੀ, ਨਾ ਅਮਰੀਕਾ, ਜਾਪਾਨ, ਰੂਸ, ਯੂਕਰੇਨ ਦੀ। ਅਸੀਂ ਗੱਲ ਕਰਾਂਗੇ ਸਾਡੇ ਪਿੰਡ ਵਾਲੇ ਜੰਗ ਯੁੱਧਾਂ ਦੀ, ਪਾਥੀਆਂ ਦੀ, ਗਹਾਰਿਆਂ ਦੀ, ਟਿੱਬਿਆਂ ਦੀ, ਕੁੱਤਿਆਂ ਦੀ, ਖੁੰਡ ਚਰਚਾ ਤੇ ਆਮ ਗੱਲਾਂ ਤੁਹਾਡੇ ਸਨਮੁਖ ਪੇਸ਼ ਕਰਾਂਗੇ। ਸਾਡੀਆਂ ਇਹ ਖਬਰਾਂ ਤੁਹਾਨੂੰ ਪਸੰਦ ਆਉਣਗੀਆਂ ਤੇ ਇਹ ਖਬਰਾਂ ਅਸੀਂ ਲੈ ਕੇ ਆਉਂਦੇ ਰਹਾਂਗੇ। ਸਭ ਤੋਂ ਵੱਡੀ ਅੱਜ ਦੀ ਜਿਹੜੀ ਮੁੱਖ ਖਬਰ ਹੈ, ਉਹ ਪਿੰਡ ਦੇ ਵਿੱਚ ਜਦੋਂ ਕਰਨੈਲ ਸਿੰਘ ਕੇ ਕੜਾਹੀ ਚੜ੍ਹੀ ਹੋਈ ਸੀ ਤਾਂ ਪਤਾ ਲੱਗਿਆ ਕਿ ਲੰਬਰਦਾਰਾਂ ਨੇ ਦੁੱਧ ਨਹੀਂ ਪਹੁੰਚਾਇਆ, ਕਿਉਂਕਿ ਲੰਬਰਦਾਰਾਂ ਦੇ ਸਾਰਾ ਹੀ ਪਿੰਡ ਉਹਨਾਂ ਦੇ ਵਿਆਹਾਂ ਵੇਲੇ ਦੁੱਧ ਪਹੁੰਚਾਉਂਦਾ ਰਿਹਾ ਹੈ। ਇਹ ਖਬਰ ਸਾਨੂੰ ਉਸ ਵੇਲੇ ਪਤਾ ਤਾਂ ਲੱਗ ਚੁੱਕੀ, ਪਰ ਇਸ ਦਾ ਮੁੱਖ ਕਾਰਨ ਕੀ ਹੈ, ਉਹ ਕਿਸੇ ਨੂੰ ਵੀ ਨਹੀਂ ਪਤਾ ਲੱਗਿਆ। ਇਹਦੀ ਖੁੰਡ ਚਰਚਾ ਤਾਂ ਹੁੰਦੀ ਰਹੀ, ਪਰ ਇਹ ਖਬਰ ਦਾ ਪਤਾ ਕਿਵੇਂ ਲੱਗੇ, ਕਿਉਂ ਨਹੀਂ ਆਏ, ਕੀ ਕਾਰਨ ਹੈ, ਉਹਨਾਂ ਦੇ ਕੀ ਕਾਰਨ ਕਰਕੇ ਉਹ ਦੁੱਧ ਨਹੀਂ ਪਹੁੰਚਾ ਸਕੇ। ਕਈ ਤਾਂ ਕਹਿੰਦੇ ਉਹ ਮਨਮੁਖ ਹੋ ਗਏ, ਮਨ ਹੀ ਮੋੜ ਗਏ, ਉਹਨਾਂ ਨੇ ਲੋਕਾਂ ਨਾਲੋਂ ਨਾਤਾ ਹੀ ਤੋੜ ਲਿਆ। ਪਰ ਇਹ ਗੱਲ ਸਾਡੇ ਸੰਵਾਦਦਾਤਾ ਨੇਸ਼ੀ ਨਾਲ ਗੱਲ ਕਰਾਂਗੇ, ਜਿਹੜੇ ਹੁਣ ਜ਼ੀਰੋ ਗਰਾਊਂਡ ਰਿਪੋਰਟ ਤੇ ਗਏ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਤੋਂ ਪੁੱਛਦੇ ਆ ਜਾਂ ਉਹਨਾਂ ਦੀ ਰਿਪੋਰਟ ਕੀ ਕਹਿੰਦੀ ਹੈ, ਤੁਹਾਡੇ ਸਾਹਮਣੇ ਪੇਸ਼ ਕਰਨਗੇ। ਨੇਸ਼ੀ ਜੀ।
ਹਾਂ ਹਾਂ ਸਰ, ਮੈਂ ਪਹੁੰਚ ਚੁੱਕਿਆ ਜੀ ਜ਼ੀਰੋ ਗਰਾਊਂਡ ਰਿਪੋਰਟ ਤੇ। ਤੁਹਾਡੀ ਭੈਣ ਨੂੰ, ਤੁਹਾਡੀ ਨੂੰ ਓਏ।
ਨੇਸ਼ੀ ਜੀ।
ਹਾਂ ਸਰ, ਕੁਛ ਨਹੀਂ, ਕੁਛ ਨਹੀਂ ਜੀ, ਆਹ ਬਸ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ ਜੀ ਹਾਂ ਦਰਸ਼ਕੋ, ਤੁਸੀਂ ਦੇਖ ਰਹੇ ਹੋ ਇਹ ਉਹੀ ਮੱਝ ਆ ਜਿਹਦਾ ਨੰਬਰਦਾਰਾਂ ਦੀ ਮੱਝ ਦੱਸੀ ਜਾ ਰਹੀ ਹੈ, ਜਿਹਦਾ ਦੁੱਧ ਕਹਿੰਦੇ ਕੜਾਹੀ ਵਾਲਿਆਂ ਦੇ ਵਿਆਹ ਤੇ ਨਹੀਂ ਗਿਆ। ਤੇ ਆਪਾਂ ਵੀ ਦੇਖਦੇ ਹਾਂ ਮੱਝ ਵੱਲ। ਤੁਸੀਂ ਇਹਦੇ ਥਣਾਂ ਵੱਲ ਦੇਖ ਸਕਦੇ ਹੋ, ਤੇ ਇਹਦੇ ਥਣਾਂ ਤੇ ਪਾਣੀ ਤੱਕ ਨਹੀਂ ਲੱਗਿਆ ਤੇ ਇਹ ਚੋਈ ਨਹੀਂ ਗਈ ਤੇ ਲਿਓਟਾ ਵੀ ਇਹਦਾ ਉਸੇ ਤਰ੍ਹਾਂ ਹੀ ਆ। ਤੇ ਇਹ ਇੱਕ ਬੱਕਰੀ ਸੀ ਜਿਹੜੀ ਚੰਨੀ ਨੇ ਚੋਈ ਸੀ, ਤੇ ਦੂਜੀ ਇਹ ਮੱਝ ਆ ਜਿਹੜੀ ਹੁਣ ਚਰਚਾ ਦਾ ਵਿਸ਼ਾ ਬਣੀ ਹੋਈ ਆ। ਖੁੰਡਾਂ ਤੇ ਮੋੜਾਂ ਤੇ ਇਸ ਮੱਝ ਦੀ ਚਰਚਾ ਹੋ ਰਹੀ ਆ।
ਓ ਕਿਹੜਾ ਬਾਈ, ਕਿਹੜਾ ਯਾਰ, ਕਿਵੇਂ ਫਿਰਦਾ?
ਅਸੀਂ ਜੀ ਬਹੁਤ ਵੱਡੇ ਮਤਲਬ ਪੱਤਰਕਾਰ ਆ ਤੇ ਇਸ ਮੱਝ ਦੀ ਖਬਰ ਆਪਣੇ ਪਿੰਡਾਂ 'ਚ ਸੱਥਾਂ ਤੇ ਮੋੜਾਂ ਤੇ ਹੋ ਰਹੀ ਆ ਤੇ ਇਹਦੇ ਬਾਰੇ ਅਸੀਂ ਜਾਣਕਾਰੀ ਲੈਣ ਆਏ ਸੀ।
ਦਿਨੇ ਤਾਂ ਯਾਰ ਤੁਸੀਂ ਮੈਕ ਚੱਕੀ ਫਿਰੀ ਜਾਂਦੇ ਹੋ ਲੋਕਾਂ ਦੇ ਘਰੇ, ਰਾਤਾਂ ਨੂੰ ਤੁਸੀਂ ਚੋਰੀ ਕਰਨ ਆ ਜਾਂਦੇ ਹੋ।
ਨਹੀਂ ਜੀ, ਅਸੀਂ ਚੋਰ ਨਹੀਂ ਗਏ, ਅਸੀਂ ਲੰਡਰ ਖਬਰਾਂ ਵਾਲੇ ਹਾਂ ਜੀ, ਲੰਡਰ ਖਬਰਾਂ ਵਾਲੇ। ਬੜਾ ਮਸ਼ਹੂਰ ਚੈਨਲ ਆ ਸਾਡਾ ਜੀ, ਲੰਡਰ ਖਬਰਾਂ ਵਾਲੇ।
ਅੱਛਾ। ਅੱਛਾ ਅੱਛਾ।
ਹਾਂਜੀ।
ਹਾਂ, ਹੁਣ ਦੱਸੋ।
ਤੇ ਅਸੀਂ ਇਸ ਮੱਝ ਬਾਰੇ ਬੜੀਆਂ ਖਬਰਾਂ ਮਸ਼ਹੂਰ ਹੋਈਆਂ ਨੇ ਵੀ ਇੱਕ ਚੰਨੀ ਦੀ ਬੱਕਰੀ ਸੀ ਜਿਹੜੀ ਚੰਨੀ ਨੇ ਚੋਈ ਸੀ ਤੇ ਉਹ ਬੜੀ ਚਰਚਾ ਚ ਰਹੀ ਆ।
ਹਾਂ।
ਤੇ ਇੱਕ ਇਹ ਮੱਝ ਆ ਜਿਹੜੀ ਚੋਈ ਨਹੀਂ ਗਈ। ਇਹਦਾ ਅੱਛਾ ਜੀ, ਅੱਛਾ।
ਇਹ ਮਾਨ ਸਾਹਿਬ ਚੋਣਗੇ। ਹਾਂ।
ਤੇ ਇੱਕ ਆਪਣਾ ਇਹ ਇਹਦੇ ਗਲ ਚ ਕੀ ਪਾਇਆ ਹੋਇਆ ਜੀ ਆਹ?
ਇਹ ਨਾਜ਼ਰ ਬੱਟੂ ਹੈ ਜੀ।
ਅੱਛਾ ਜੀ। ਉਹ ਤੁਹਾਡੀ ਇਹ ਵੀ ਨੰਬਰਦਾਰ ਵਾਂਗੂ ਥੋੜੀ ਜਿਹੀ ਭੈੜੀ ਲੱਗਦੀ ਆ, ਤੇ ਕੋਈ ਗੱਲ ਨਹੀਂ।
ਹਾਂ, ਬਚ ਕੇ ਜੀ, ਬਚ ਕੇ ਦੇਖਿਓ ਕਿਤੇ ਆਪਾਂ ਨੂੰ ਪਤਾ।
ਇਹ ਮੱਝ ਬਾਰੇ ਹੋਰ ਕੁਝ ਦੱਸੋ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਮੱਝਾਂ ਬਾਰੇ। ਇਹ ਮੱਝ ਦੋ ਤਾਂ ਇਹਦੇ ਸਿੰਗ ਨੇ, ਦੋ ਕੰਨ ਨੇ, ਚਾਰ ਲੱਤਾਂ ਨੇ, ਇੱਕ ਪੂੰਛ ਆ, ਚਾਰ ਥਣ ਨੇ।
ਅੱਛਾ ਜੀ, ਅੱਛਾ, ਦੋ ਸਿੰਗ। ਹਾਂਜੀ। ਓਕੇ। ਹਾਂ। ਠੀਕ ਆ। ਇਹ ਲਓ ਜੀ, ਦਰਸ਼ਕਾਂ ਨੇ ਬਹੁਤ ਤਕੜੀ, ਦਰਸ਼ਕਾਂ ਨੂੰ ਦੱਸਿਆ ਜਾ ਰਿਹਾ ਕਿ ਬਾਈ ਜੀ ਨੇ ਬਹੁਤ ਤਕੜੀ ਜਾਣਕਾਰੀ ਸਾਂਝੀ ਕੀਤੀ ਹੈ। ਇਸ ਤੋਂ ਪਹਿਲਾਂ ਸਾਨੂੰ ਪਤਾ ਹੀ ਨਹੀਂ ਸੀ ਵੀ ਇਹਦੇ ਦੋ ਸਿੰਗ, ਦੋ ਅੱਖਾਂ, ਦੋ ਕੰਨ ਤੇ ਇੱਕ ਪੂਛ ਵੀ ਹੁੰਦੀ ਆ। ਵਾਹ ਜੀ ਵਾਹ। ਇਹ ਮੈਸ ਫੰਡਰ ਮੈਸ ਆ ਇਹ?
ਫੰਡਰ ਨਹੀਂ ਹੈਗੀ ਜੀ ਇਹ।
ਹਾਂਜੀ ਹਾਂਜੀ।
ਮੱਝਾਂ ਦੀਆਂ ਵੀ ਕਿਸਮਾਂ ਹੁੰਦੀਆਂ ਨੇ ਜੀ, ਤਿੰਨ ਚਾਰ ਤਰ੍ਹਾਂ ਦੀਆਂ।
ਉਹ ਕਿਹੜੀਆਂ ਕਿਹੜੀਆਂ ਕਿਸਮਾਂ ਹੁੰਦੀਆਂ ਨੇ ਜੀ ਮੱਝਾਂ ਦੀਆਂ?
ਇੱਕ ਹੁੰਦੀ ਹੈ ਜੀ ਸੱਜਰ ਸੂਈ, ਇੱਕ ਹੁੰਦੀ ਹੈ ਜੀ ਬਾਖੜੀ, ਇੱਕ ਹੁੰਦੀ ਹੈ ਜੀ ਫੰਡਰ, ਇੱਕ ਹੁੰਦੀ ਹੈ ਜੀ ਲੰਡਰ।
ਸੱਜਰ ਸੂਈ, ਬਾਖੜੀ, ਫੰਡਰ, ਕਲੰਡਰ।
ਜਿਵੇਂ ਤੁਸੀਂ ਹੁੰਦੇ ਹੋ।
ਲੰਡਰ ਅਸੀਂ ਨਹੀਂ ਹੈਗੇ ਜੀ, ਅਸੀਂ ਲੰਡਰ ਖਬਰਾਂ ਵਾਲੇ ਆ ਜੀ।
ਆਹੋ, ਮੈਂ ਵੀ ਉਹੀ ਗੱਲ ਕਹੀ ਆ।
ਹਾਂਜੀ ਹਾਂਜੀ। ਤੇ ਸਾਨੂੰ ਹੋਰ ਇਸ ਮੱਝ ਬਾਰੇ ਜਾਣਕਾਰੀ ਦਿਓ ਜੀ ਵੀ ਕਿਵੇਂ ਇਹ ਦੁੱਧ ਦੱਧ ਕਿਵੇਂ ਦਿੰਦੀ ਹੈ ਇਹ?
ਦੁੱਧ ਤਾਂ ਜੀ ਇਹ ਪਹਾੜੇ ਤੇ ਮਿਲਦੀ ਆ।
ਮਤਲਬ ਸੋਥੋਂ ਕਿਰਾਇਆ ਲੈਂਦੀ ਹੈ ਜੀ ਇਹ, ਮਤਲਬ ਭਾੜਾ ਸੋਥੋਂ ਕਿਰਾਇਆ ਲੈਂਦੀ ਹੈ ਇਹ?
ਕਿਰਾਇਆ ਨਹੀਂ।
ਇਹ ਆਧਾਰ ਕਾਰਡ ਨਹੀਂ ਚੱਲਦਾ ਇਹਦੇ ਮੂਹਰੇ?
ਚੱਲਦਾ, ਇਹਦਾ ਵੀ ਆਧਾਰ ਕਾਰਡ ਬਣਿਆ, ਉਹ ਦੇਖੋ ਕਾਂਟਾ ਪਾਇਆ ਹੋਇਆ।
ਅੱਛਾ, ਆਹ ਦੇਖੋ, ਦਰਸ਼ਕਾਂ ਨੂੰ ਦਿਖਾਇਆ ਜਾਵੇ ਇੱਕ ਵਾਰੀ ਵੀ ਆਹ ਇਹਦਾ ਆਧਾਰ ਕਾਰਡ ਬਣਿਆ ਹੋਇਆ, ਇਹਦਾ ਵੀ ਆਧਾਰ ਕਾਰਡ ਚੱਲਦਾ।
ਹਾਂ, ਇਹ ਦਾਣੇ ਤੇ ਮਿਲਦੀ ਆ, ਪਹਾੜਾ ਕਹਿੰਦੇ ਨੇ ਅਸੀਂ ਉਹਨੂੰ।
ਹਾਂਜੀ ਹਾਂਜੀ। ਅੱਛਾ ਅੱਛਾ, ਦਾਣੇ ਦੇ ਮਤਲਬ ਜਿਹੜਾ ਆਟਾ।
ਐ ਮੁੱਠੀ ਪਾ ਦੋ, ਧਾਰ ਚੋ ਲੋ।
ਓਕੇ ਓਕੇ। ਦਰਸ਼ਕਾਂ ਨੂੰ ਦੱਸਿਆ ਜਾ ਰਿਹਾ ਵੀ ਜਿਹੜਾ ਭਾੜਾ ਉਹ ਮਤਲਬ ਦਾਣੇ ਨੂੰ ਕਿਹਾ ਜਾਂਦਾ, ਪਿੰਡਾਂ ਦੇ ਵਿੱਚ ਵੀ ਦਾਣਾ ਪਾਇਆ ਜਾਂਦਾ ਤੇ ਫੇਰ ਮੱਝ ਦੁੱਧ ਦਿੰਦੀ ਆ।
ਹਾਂ,
ਹਾਂਜੀ। ਤੇ ਇੱਕ ਇਸੇ ਮੱਝ, ਇਹ ਛੋਟੀ ਮੱਝ ਆ ਨਾ ਜੀ?
ਇਹ ਮੇਰੀ ਮੱਝ ਆ ਜੀ।
ਅੱਛਾ, ਤੇ ਇਹ ਇੱਕ ਚਰਚਾ ਦਾ ਵਿਸ਼ਾ ਬਣ ਗਈ ਪਿੰਡ 'ਚ ਵੀ ਇਸ ਮੱਝ ਦਾ ਦੁੱਧ ਵਿਆਹ ਵਾਲਿਆਂ ਦੇ ਕੜਾਹੀ ਤੇ ਦੁੱਧ ਨਹੀਂ ਪਹੁੰਚਿਆ। ਇਹਦਾ ਕੀ ਕਾਰਨ ਹੈ ਜੀ ਵੀ ਦੁੱਧ ਨਹੀਂ ਪਹੁੰਚਿਆ ਇਹ?
ਦੁੱਧ ਤਾਂ ਜੀ ਇਹ ਹੱਥ ਪਈ ਹੋਈ ਆ ਬੁੜੀਆਂ ਦੇ।
ਹੱਥ ਪਈ ਹੋਈ ਆ?
ਹਾਂ।
ਤੇ ਤੁਹਾਡੇ ਹੱਥ ਨਹੀਂ ਹੈਗੇ ਜੀ?
ਨਹੀਂ, ਹੱਥ ਤਾਂ ਹੈਗੇ ਨੇ, ਉਹ ਹੱਥ ਹੋਰ ਹੁੰਦੇ ਨੇ ਜੀ।
ਹਾਂ। ਅੱਛਾ ਜੀ, ਅੱਛਾ।
ਹਾਂ, ਹੱਥ ਮਤਲਬ ਜਿਹੜਾ ਬੰਦਾ ਡੇਲੀ ਇਹਦੀ ਸੇਵਾ ਕਰਦਾ, ਧਾਰ ਚੋਂਦਾ, ਉਹ ਹੱਥ।
ਤੇ ਓਕੇ, ਮਤਲਬ ਕਿਹਦੇ ਹੱਥ ਪਈ ਹੋਈ ਹੈ ਜੀ ਇਹ ਹੁਣ?
ਇਹ ਹੱਥ ਪਈ ਹੋਈ ਆ ਬੁੜੀਆਂ ਦੇ ਜੀ।
ਮਾਤਾ ਦੇ, ਭਰਜਾਈ ਦੇ ਜਾਂ ਕਿਹਦੇ ਹੱਥ ਪਈ ਹੋਈ ਹੈ ਇਹ?
ਮੇਰੀ ਭਰਜਾਈ ਦੇ ਪਈ ਹੋਈ ਆ।
ਬ੍ਰੇਕਿੰਗ ਨਿਊਜ਼, ਬ੍ਰੇਕਿੰਗ ਨਿਊਜ਼, ਦਰਸ਼ਕਾਂ ਨੂੰ ਦੱਸਿਆ ਜਾ ਰਿਹਾ ਇਹ ਭਰਜਾਈ ਦੇ ਹੱਥ ਪਈ ਹੋਈ ਆ। ਇਹ ਦੇਖਿਓ ਜੀ, ਇਹ ਭਰਜਾਈ ਦੇ ਹੱਥ ਪਈ ਹੋਈ ਆ। ਤੇ ਫਿਰ ਦੁੱਧ ਕਿਉਂ ਨਹੀਂ ਪਹੁੰਚਿਆ ਵਿਆਹ ਦੇ ਵਿੱਚ? ਇਹਦਾ ਇਹ ਮੁੱਖ ਕਾਰਨ ਦੱਸਿਆ ਜਾ ਰਿਹਾ। ਕੀ ਮੁੱਖ ਕਾਰਨ ਇਹਦਾ?
ਭਰਜਾਈ ਵਿਆਹ ਗਈ ਹੋਈ ਹੈਗੀ, ਮੈਂ ਤਾਂ ਕੱਲਾ ਉਰੇ।
ਓਕੇ। ਅੱਛਾ, ਦਰਸ਼ਕਾਂ ਨੂੰ ਇਹ ਵੀ ਦੱਸਿਆ ਜਾ ਰਿਹਾ ਕਿ ਭਰਜਾਈ ਵਿਆਹ ਗਈ ਆ, ਜਿਸ ਕਰਕੇ ਉਹ ਇਹਦੀ ਧਾਰ ਨਹੀਂ ਕੱਢ ਸਕੇ।
ਹਾਂ,
ਤੇ ਫਿਰ ਤੁਸੀਂ ਭਰਜਾਈ ਵਾਲੇ ਕੱਪੜੇ ਪਾ ਕੇ ਵੀ ਤਾਂ ਧਾਰ ਕੱਢ ਸਕਦੇ ਸੀ।
ਕੱਪੜੇ ਤਾਂ ਪਾ ਲਾਂਦੇ, ਤੇਰੀ ਮਾਸੀ ਏਦੂੰ ਹੁਸ਼ਿਆਰ ਆ।
ਉਹ ਕਿਵੇਂ ਜੀ?
ਚੂੜੀਆਂ ਪਾਈਆਂ ਹੁੰਦੀਆਂ ਨੇ ਜਿਹੜੀਆਂ।
ਹਾਂ ਜੀ ਹਾਂ।
ਉਹ ਛਣ ਛਣ ਕਰਦੀਆਂ ਨੇ।
ਹਾਂ।
ਇਹ ਉਹਨੂੰ ਪਹਿਚਾਣਦੀ ਆ ਆਵਾਜ਼ ਨੂੰ।
ਇਹ ਤਾਂ ਕੋਈ ਵੱਡਾ ਮਸਲਾ ਹੀ ਨਹੀਂ ਜੀ, ਇਹ ਤਾਂ ਕੋਈ ਵੱਡੀ ਗੱਲ ਨਹੀਂ, ਫਿਰ ਤੁਸੀਂ ਚੂੜੀਆਂ ਪਾ ਲੈਂਦੇ।
ਤੇਰੀ ਭੈਣ ਦੀ।
ਤੁਹਾਡੀ ਭੈਣ। ਉਹ ਜੀ, ਮੈਂ ਦਾ ਮਸਲਾ ਤਾਂ ਕੋਈ ਹੋਰ ਹੀ ਹੋ ਗਿਆ ਜੀ। ਉਹ ਤਾਂ ਨੰਬਰਦਾਰ ਨੂੰ ਕੋਈ ਇਹੀ ਜਿਹੀ ਗੱਲ ਕਹੀ ਗਈ ਜੀ, ਉਹ ਤਾਂ ਮੇਰੇ ਗੈਲ ਪੈ ਗਿਆ ਜੀ, ਗੈਲ।
ਉਹ ਪੰਗਾ ਪਾਤਾ ਪਹਿਲੇ ਦਿਨ, ਕੀ ਕਰੀ ਜਾਣਾ ਯਾਰ ਤੂੰ? ਤੂੰ ਕਟਾਏਗਾ।
ਲੱਗਦਾ ਵੱਢੂ ਮੈਨੂੰ।
ਐਂ ਕਰ, ਗਹਾਰੇ ਚ ਲੁਕ ਜਾ, ਗਹਾਰੇ ਚ।
ਓ ਤੂੰ ਤਾਂ ਖੜ ਜਾ ਯਾਰ।
ਹੁਣੇ ਹੁਣੇ ਨਵੀਂ ਘਟਨਾ ਦਾ ਪਤਾ ਲੱਗਿਆ ਹੈ। ਤਾਜ਼ੀ ਘਟਨਾ ਵਾਪਰ ਚੁੱਕੀ ਹੈ ਪਿੰਡ ਦੇ ਵਿੱਚ। ਜਿਵੇਂ ਰੂਸ ਤੇ ਯੂਕਰੇਨ ਦੀ ਆਪਸੀ ਜੰਗ ਚੱਲੀ ਹੈ, ਇੰਡੋ ਤੇ ਪਾਕ ਦੀਆਂ ਪੁਰਾਣੀਆਂ ਜੰਗਾਂ ਚੱਲੀਆਂ ਨੇ, ਇਸੇ ਤਰ੍ਹਾਂ ਦੇਬੋ ਦੀ ਨੂੰਹ ਤੇ ਮੁਖਤਿਆਰੋ ਬੁੜੀ ਦੀ ਵੀ ਜੰਗ ਬੜੀ ਖਤਰਨਾਕ ਦੱਸੀ ਜਾ ਰਹੀ ਹੈ। ਇਹਨਾਂ ਦਾ ਰੌਲਾ ਆਪਸੀ ਪਾਥੀਆਂ ਤੇ ਜਗ੍ਹਾ ਬਾੜਿਆਂ ਵਾਲੇ ਥਾਂ ਕਰਕੇ ਲੜਾਈ ਦੱਸੀ ਜਾ ਰਹੀ ਹੈ, ਕਿਉਂਕਿ ਦੇਬੋ ਦੀ ਨੂੰਹ ਨੇ ਉਹਦੀਆਂ ਮੋੜੀਆਂ ਚੱਕ ਕੇ ਆਪਣੀ ਜਗ੍ਹਾ ਵਧਾ ਲਈ ਹੈ ਤੇ ਮੁਖਤਿਆਰੋ ਕਿੱਥੇ ਟਿਕਦੀ ਹੈ? ਮੁਖਤਿਆਰੋ ਵੀ ਕੁੱਤੇ ਦੀ ਵੱਢੀ ਹੈ। ਉਹ ਕਹਿੰਦੀ ਮੇਰੀ ਥਾਂ ਵੀ ਰੋਕ ਲਈ ਹੈ ਤੇ ਮੇਰੀਆਂ ਪਾਥੀਆਂ ਵੀ ਚੱਕ ਲਈਆਂ ਨੇ। ਇਹ ਪੂਰਾ ਘਮਸਾਨ ਦਾ ਯੁੱਧ ਦੱਸਿਆ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਬੁੜੇ ਦਾ ਪਾਥੀ ਮਾਰ ਕੇ ਸਿਰ ਵੀ ਪਾੜ ਦਿੱਤਾ ਏ। ਹੋਰ ਵੀ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਇਹ ਲੜਾਈ ਵਧਦੀ ਵਧਦੀ ਕਹਿੰਦੇ ਕਈ ਵਾੜਿਆਂ ਤੱਕ ਪਹੁੰਚ ਸਕਦੀ ਹੈ। ਇਹ ਘਟਨਾ ਦਾ ਮੁੱਖ ਕਾਰਨ ਆਪਣੇ ਗਹਾਰੇ ਹੀ ਹਨ, ਰੂੜੀ ਵਾਲੀ ਜਗ੍ਹਾ ਦੱਸੀ ਜਾ ਰਹੀ ਹੈ। ਤੇ ਇਹ ਮਸਲਿਆਂ ਦਾ ਹੱਲ ਵੱਡੇ ਵੱਡੇ ਡੀਸੀ ਅਫਸਰ, ਐਸਡੀਐਮ ਵਗੈਰਾ ਨਹੀਂ ਕਰ ਸਕਦੇ, ਨਾ ਹੀ ਕੋਈ ਜੱਜ ਵਕੀਲਾਂ ਕੋਲੇ ਇਹਨਾਂ ਦਾ ਹੱਲ ਹੈ। ਇਹਨਾਂ ਦਾ ਹੱਲ ਸਿਰਫ ਇੱਕੋ ਹੈ, ਉਹਨਾਂ ਦੇ ਘਰ ਵਾਲੇ ਰਖੜਾ ਮਾਰ ਕੇ ਇਹਨਾਂ ਦਾ ਸਮਾਧਾਨ ਤੇ ਹੱਲ ਕਰ ਸਕਦੇ ਨੇ, ਕਿਉਂਕਿ ਜਿਹੜੀ ਬੁੜੀ ਨੂੰ ਡਰ ਨਹੀਂ ਹੁੰਦਾ ਜਾਂ ਕੋਈ ਘਰ ਨਹੀਂ ਹੁੰਦਾ, ਤਾਂ ਉਹ ਬਾੜਿਆਂ 'ਚ ਜਾ ਕੇ ਇਹੋ ਜਿਹਾ ਮਾਹੌਲ ਪੈਦਾ ਕਰ ਦਿੰਦੀਆਂ ਨੇ। ਤੇ ਅਸੀਂ ਜ਼ੀਰੋ ਗਰਾਊਂਡ ਰਿਪੋਰਟ ਤੇ ਸਾਡੇ ਉਸੇ ਸੰਵਾਦਦਾਤਾ ਨੇਸ਼ੀ ਨੂੰ ਭੇਜਦੇ ਹਾਂ। ਤੇ ਨੇਸ਼ੀ ਜੀ ਲੱਗਦਾ ਉੱਥੇ ਪਹੁੰਚ ਹੀ ਗਏ ਹੋਣੇ, ਕਿਉਂਕਿ ਉਹਨਾਂ ਦੇ ਕਦਮ ਵੀ ਬਹੁਤ ਲੰਮੇ ਨੇ ਤੇ ਲੰਮੇ ਕਦਮਾਂ ਦੀ ਦੌੜ ਦੇ ਵਿੱਚ ਪਹੁੰਚ ਗਏ ਨੇ। ਆਓ ਨੇਸ਼ੀ ਜੀ, ਹੈਲੋ ਨੇਸ਼ੀ ਜੀ, ਲਾਈਵ ਹੋ ਗਏ ਤੁਸੀਂ ਜਾ ਕੇ?
ਹੈਲੋ, ਹਾਂ ਸਰ, ਹਾਂ ਸਰ, ਇੱਥੇ ਜਿਹੜੇ ਹਾਲਾਤ ਨੇ ਨਾ, ਇੱਥੇ ਖਨੌਰੀ ਬਾਰਡਰ ਵਰਗੇ ਹਾਲਾਤ ਬਣੇ ਹੋਏ ਨੇ। ਦੇਬੋ ਦੀ ਨੂੰਹ ਤੇ ਮੁਖਤਿਆਰੋ ਆਪਸ ਵਿੱਚ ਐਵੇਂ ਲੜ ਰਹੀਆਂ ਨੇ ਜਿਵੇਂ ਰੂਸ ਤੇ ਯੂਕਰੇਨ ਦੀ ਜੰਗ ਹੋ ਰਹੀ ਹੈ, ਤੇ ਇਹਨਾਂ ਦੀ ਪਾਥੀਆਂ ਪਿੱਛੇ ਲੜਾਈ ਦੱਸੀ ਜਾ ਰਹੀ ਹੈ ਤੇ ਮਸਲਾ ਬਹੁਤ ਗੰਭੀਰ ਹੈ ਤੇ ਤਣਾਅਪੂਰਨ ਹਾਲਾਤ ਨੇ। ਤੁਸੀਂ ਦੇਖ ਰਹੇ ਹੋ ਪਿੱਛੇ ਆਪਣੇ ਦੇਬੋ ਤੇ ਮੁਖਤਿਆਰੋ ਦੀ ਨੂੰਹ, ਉਹ ਦੇਖੋ, ਦੇਬੋ ਨੇ ਕਹਿੰਦੇ, ਦੇਬੋ ਦੀ ਨੂੰਹ ਨੇ ਪਾਥੀ ਚੱਕ ਰੜਕੇ ਨਾਲ ਕੁੱਟੀ ਤੇ ਇਧਰੋਂ ਮੁਖਤਿਆਰੋ ਨੇ ਪਾਥੀ ਚੱਕ ਲਈ ਆ। ਤੇ ਹਾਲਾਤ ਬਹੁਤ ਉਹ ਤਣਾਅਪੂਰਨ ਹੁੰਦੇ ਜਾ ਰਹੇ ਨੇ। ਤੇ ਦੇਖੋ, ਦੇਖੋ ਸਰ, ਉਹਦੇ ਜੱਫੇ ਪੈ ਗਏ ਨੇ, ਉਹਦੇ ਅੱਖ ਚੁੰਗ।
ਲਹੂ ਲਹਾਨ, ਲਹੂ ਲਹਾਨ ਹੋ ਗਈ। ਓਏ ਦੇਬੋ ਕੀ ਨੂੰਹ ਲਹੂ ਲਹਾਨ ਹੋ ਗਈ। ਦੇਬੋ ਕੀ ਨੂੰਹ ਵੀ ਲਹੂ ਲਹਾਨ ਦੱਸੀ ਜਾ ਰਹੀ ਹੈ। ਪੂਰਾ ਘਮਸਾਨ ਦਾ ਯੁੱਧ ਛਿੜਿਆ ਹੋਇਆ ਹੈ।
ਤੁਸੀਂ ਦੇਖ ਰਹੇ ਹੋ ਮੁਖਤਿਆਰੋ ਨੇ ਦੇਬੋ ਦੀ ਨੂੰਹ ਦੇ ਅੱਖ ਦੇ ਵਿੱਚ ਉਂਗਲ ਮਾਰੀ। ਅੱਜ ਤੁਹਾਨੂੰ ਲਵੇ ਤੋਂ ਦਿਖਾਉਣਾ ਹੈ ਤੇ ਕੈਮਰਾਮੈਨ ਨੂੰ ਕਹੂੰਗਾ ਕਿ ਮੇਰੇ ਨਾਲ ਜਲਦੀ ਤੋਂ ਜਲਦੀ ਆਉਣ। ਤੇ ਇਹ ਇੱਧਰ ਦੇਖੋ ਕਿ ਇਹ ਘਮਸਾਨ ਦਾ ਯੁੱਧ ਚੱਲ ਰਿਹਾ। ਇੱਧਰ ਦੇਖੋ ਤੁਸੀਂ, ਦੇਬੋ ਦੀ ਨੂੰਹ ਕਨੀ ਦੇਖੋ, ਇਹ ਰੜਕਿਆਂ ਨਾਲ ਕੁੱਟ ਰਹੀ ਹੈ ਤੇ ਇੱਧਰੋਂ ਮੁਖਤਿਆਰੋ, ਮੁਖਤਿਆਰੋ, ਇੱਧਰ ਇਹਦੀ ਅੱਖ ਦਿਖਾਈ ਜਾਵੇ ਦੇਬੋ ਦੀ ਨੂੰਹ ਦੀ। ਇੱਕ ਮਿੰਟ ਭਾਈ, ਇੱਕ ਮਿੰਟ। ਦੇਬੋ ਦੀ ਨੂੰਹ ਦੀ ਅੱਖ ਤੇ ਸੱਟ ਵੀ ਲੱਗੀ ਆ। ਤੁਸੀਂ ਦੇਖ ਰਹੇ ਹੋ ਦਰਸ਼ਕੋ।
ਜਾਣਦੀ ਆਂ ਤੈਨੂੰ ਮੈਂ, ਜਾਣਦੀ ਆਂ। ਜੇ ਤੇਰੇ ਸਾਰੇ ਤੂੰ ਕੀ ਜਾਣੇਂਗੀ ਮੈਨੂੰ?
ਮਾਤਾ, ਮਾਤਾ, ਚੁੱਪ ਕਰੋ। ਚੁੱਪ ਕਰੋ ਮਾਤਾ, ਮਾਤਾ ਚੁੱਪ ਕਰੋ।
ਜਾਣਦੀ ਆਂ।
ਮਾਤਾ ਚੁੱਪ ਕਰੋ।
ਨਹੀਂ, ਤੂੰ ਬਾਹਲੀ ਨਾ
ਚੁੱਪ ਕਰ ਜਾ ਮਾਤਾ, ਇੱਕ ਮਿੰਟ ਚੁੱਪ ਕਰ ਜਾ, ਇੱਕ ਮਿੰਟ ਚੁੱਪ ਕਰ ਜਾ। ਨਿਊਜ਼ ਵਾਲੇ ਆਏ ਹੋਏ ਨੇ, ਲੰਡਰ ਟੀਵੀ ਤੋਂ ਆਏ ਹੋਏ ਅਸੀਂ, ਲੰਡਰ ਖਬਰਾਂ ਦੇ ਰਹੇ ਹਾਂ। ਮਾਤਾ ਇੱਕ ਮਿੰਟ ਚੁੱਪ ਕਰ ਜਾਓ। ਜਿਵੇਂ ਕਿ ਤੁਹਾਨੂੰ ਦਰਸ਼ਕਾਂ ਨੂੰ ਦੱਸ ਦਈਏ ਕਿ ਦੇਬੋ ਦੀ ਨੂੰਹ ਦਾ ਦਾਅਵਾ ਕਿ ਉਹ ਪੰਜਾ ਦੇਖ ਕੇ ਆਪਣੀ ਪਾਥੀ ਪਛਾਣ ਲੈਂਦੀ ਆ। ਤੇ ਇਸੇ ਤਰ੍ਹਾਂ ਮੁਖਤਿਆਰੋ ਜੀ ਦਾ ਵੀ ਕਹਿਣਾ ਕਿ ਇਹ ਪਾਥੀਆਂ ਉਹਨਾਂ ਦੀਆਂ, ਤੇ ਬੜਾ ਗੰਭੀਰ ਮੁੱਦਾ ਹੋਇਆ। ਜੇ ਤੁਸੀਂ ਮੁਖਤਿਆਰੋ ਦੀ ਸਪੋਰਟ ਕਰਦੇ ਹੋ ਤਾਂ A ਤੇ ਵੋਟ ਕਰੋ, ਜੇ ਤੁਸੀਂ ਦੇਬੋ ਦੀ ਨੂੰਹ ਸਪੋਰਟ ਕਰਦੇ ਹੋ ਤਾਂ ਤੁਸੀਂ B ਤੇ ਵੋਟ ਕਰੋ। ਤੇ ਜਿੰਨੇ
ਇਹ ਪਹਿਲੀ ਕੰਪੀਟੀਸ਼ਨ ਕਰਾਈ ਜਾਣਾ ਬੇ, ਤੂੰ ਤਾਂ ਅੱਗ ਤੇ ਫੂਸ ਪਾਉਣ ਆ ਗਿਆ ਬੇ, ਤੈਨੂੰ ਸ਼ਰਮ ਨਹੀਂ ਆਉਂਦੀ?
ਨਹੀਂ, ਨਹੀਂ ਬੇਬੇ, ਇਹ ਆਪਾਂ ਜਿਹੜੀ ਤੁਹਾਡੀ ਨਿਊਜ਼ ਆ, ਇਹ ਜਿਹੜੀ ਤੁਹਾਡੀ ਲੜਾਈ ਆ, ਪਾਥੀਆਂ ਦੀ, ਬਾੜਿਆਂ ਦੀ ਲੜਾਈ ਆ, ਇਹ ਅਸੀਂ ਤੁਹਾਨੂੰ ਇੰਟਰਨੈਸ਼ਨਲ ਪੱਧਰ ਤੱਕ ਦਿਖਾਵਾਂਗੇ।
ਇੰਟਰਨੈਟ ਕੀ ਹੁੰਦਾ ਬੇ ਇਹ?
ਮਤਲਬ ਇਹ ਤੁਹਾਡੀ ਜਿਹੜੀ ਇਹ ਲੜਾਈ ਆ, ਇਹਦਾ ਤੁਹਾਡਾ ਮਸਲਾ, ਇਹ ਗੰਭੀਰ ਮਸਲਾ ਜਿਹੜਾ, ਇਹ ਆਪਾਂ ਸੰਸਾਰ ਪੱਧਰ ਤੇ ਤੁਹਾਡੀ ਇਹ ਵੀਡੀਓ ਜਾਣੀ ਆ।
ਅੱਛਾ, ਪੂਰੀ ਦੁਨੀਆ 'ਚ?
ਹਾਂ, ਪੂਰੀ ਦੁਨੀਆ 'ਚ ਤੁਹਾਡੀ ਵੀਡੀਓ।
ਅਸੀਂ ਤਾਂ ਆਪਣੇ ਪਰਦੇ ਰੱਖਦੇ ਆਂ ਪੂਰੀ ਇੱਕ ਦੂਜੇ ਦਾ, ਅਸੀਂ ਤਾਂ ਖਬਰ ਉਰਾਂ ਪਰਾਂ ਨਹੀਂ ਜਾਣ ਦਿੰਦੇ, ਤੂੰ ਦੁਨੀਆ 'ਚ ਦਿਖਾਈ, ਛੱਤ ਲੈਣੀ ਇਹਨੂੰ।
ਹਾਂ ਸਰ, ਸਰ, ਇਹ ਆਪਣੇ ਵੱਸ ਦਾ ਰੋਗ ਨਹੀਂ ਹੈਗਾ ਸਰ, ਇਹਨਾਂ ਤਾਂ ਬਾਪੂ ਜੀ ਦੇ ਡਾਂਗ ਨਾਲ ਲੋਟ ਕਰ ਸਕਦੇ ਨੇ ਸਰ। ਹਾਂ, ਜਦੋਂ ਇਹਨਾਂ ਫੇਰੀ ਡਾਂਗ ਨਾਲ ਆਪਦੇ ਆਪ ਲੋਟ ਹੋ ਜਾਣੀ ਹੈ ਸਰ। ਹਾਂ ਸਰ, ਇਹ ਸਰ, ਪਾਥੀ ਵਾਲੀ ਸਟਾਰਟ ਹੋ ਗਈ ਸਰ। ਇਹ ਸਰ, ਮੈਨੂੰ ਜਾਣਾ ਪੈਣਾ ਸਰ। Okay sir.
ਇਹਦਾ ਤਾਂ ਇੱਕੋ ਹੱਲ ਹੈ, ਇਹ ਮਸਲੇ ਇਹਨਾਂ ਨਾਲ ਨਹੀਂ ਹੱਲ ਹੋਣੇ, ਨਾ ਹੀ ਵੱਡੇ ਵੱਡੇ ਵਿਦਵਾਨਾਂ, ਨਾ ਹੀ ਜੱਜ ਵਕੀਲਾਂ ਤੋਂ ਲੋਟ ਨਹੀਂ ਆਉਣੀਆਂ। ਇਹ ਤਾਂ ਬਾਪੂ ਦੀ ਡਾਂਗ ਨਾਲ ਹੀ ਲੋਟ ਆਉਣਗੀਆਂ, ਕਿਉਂਕਿ ਇਹਨਾਂ ਨੇ ਮਸਲੇ ਬਹੁਤ ਵਧਾ ਲਏ ਨੇ। ਹੁਣ ਅੱਗੇ ਸਾਡੀਆਂ ਖਬਰਾਂ ਆਉਣਗੀਆਂ ਜਾਂ ਨਾ, ਇਹ ਤਾਂ ਹਾਲਾਤ ਹੀ ਦੱਸਣਗੇ, ਕਿਉਂਕਿ ਅੱਜ ਹਾਲਾਤ ਬਹੁਤ ਬੁਰੇ ਹੋਏ ਨੇ। ਸਾਡੇ ਸੰਵਾਦਦਾਤਾ ਦੇ ਤਾਂ ਚੰਗੀ ਤਰ੍ਹਾਂ ਕੁਟਾਪਾ ਚਾੜ੍ਹਿਆ ਗਿਆ। ਧੰਨਵਾਦ।